ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਭਾਬੀ ਦੇ ਕਤਲ ਤੋਂ ਬਾਅਦ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਹੋਰ ਇਨਫਲੂਐਂਸਰ ਨੂੰ ਚੇਤਾਵਨੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ। ਬਕਾਇਦਾ ਇੱਕ ਵੀਡੀਓ ਜਾਰੀ ਕੀਤੀ ਹੈ। ਉਸ ਵੀਡੀਓ ਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਇੱਕ ਹੋਰ ਮਸ਼ਹੂਰ ਇਨਫਲੂਐਂਸਰ ਨੂੰ ਵਾਰਨਿੰਗ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਉਸ ਵੀਡੀਓ ਦੇ ਵਿੱਚ ਮਸ਼ਹੂਰ ਇਨਫਲੂਐਂਸਰ ਦੀਪਿਕਾ ਲੁਤਰਾ ਦਾ ਨਾਮ ਹੈ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਲਿਆ ਗਿਆ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਹੈ ਕਿ ਮੇਰੀ ਇਹ ਲਾਸਟ ਵੀਡੀਓ ਹੈ ਉਸ ਕੁੜੀ ਦੇ ਲਈ, ਉਸ ਮਸ਼ਹੂਰ ਇਨਫਲੂਐਂਸਰ ਦੀਪਿਕਾ ਲੁਤਰਾ ਦੇ ਲਈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਕਿਹਾ ਹੈ ਕਿ ਇਕੱਲੀ ਬਠਿੰਡਾ ਦੇ ਵਿੱਚ ਹੀ ਪਾਰਕਿੰਗ ਨਹੀਂ ਹੈਗੀ, ਸਗੋਂ ਹੋਰ ਵੀ ਸ਼ਹਿਰਾਂ ਦੇ ਵਿੱਚ ਨੇ। ਇਹ ਵੀ ਜ਼ਰੂਰੀ ਨਹੀਂ ਹੈ ਕਿ ਲਾਸ਼ ਮਿਲੇ ਜਾਂ ਫਿਰ ਨਾ ਮਿਲੇ। ਸਾਫ਼ ਸ਼ਬਦਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਹੋਰ ਇਨਫਲੂਐਂਸਰ ਨੂੰ ਧਮਕੀ ਦਿੱਤੀ ਹੈ, ਚੇਤਾਵਨੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ। ਬਕਾਇਦਾ ਇੱਕ ਵੀਡੀਓ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਜਾਰੀ ਕੀਤੀ ਗਈ ਹੈ। ਬੀਤੇ ਕੱਲ ਇੱਕ ਕਤਲ ਹੁੰਦਾ ਹੈ ਮਸ਼ਹੂਰ ਇਨਫਲੂਐਂਸਰ ਕਮਲ ਭਾਬੀ ਦਾ। ਇੱਕ ਪਾਰਕਿੰਗ ਦੇ ਵਿੱਚ ਕਾਰ ਖੜੀ ਹੁੰਦੀ ਹੈ, ਉਸ ਖੜੀ ਕਾਰ ਦੇ ਵਿੱਚੋਂ ਕਮਲ ਭਾਬੀ ਦੀ ਮ੍ਰਿਤਕ ਦੇਹ ਮਿਲਦੀ ਹੈ, ਲਾਸ਼ ਮਿਲਦੀ ਹੈ, ਉਹ ਵੀ ਸੜੀ ਹੋਈ ਹਾਲਤ ਦੇ ਵਿੱਚ। ਜਦੋਂ ਉਸ ਕਾਰ ਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਸਥਾਨਕ ਲੋਕ ਪੁਲਿਸ ਨੂੰ ਸੂਚਿਤ ਕਰਦੇ ਨੇ। ਉਸ ਤੋਂ ਬਾਅਦ ਫਿਰ ਪਤਾ ਲੱਗਦਾ ਕਿ ਇਸ ਕਾਰ ਦੇ ਵਿੱਚ ਇੱਕ ਲਾਸ਼ ਪਈ ਹੈ ਜਿਹੜੀ ਕਿ ਕਮਲ ਭਾਬੀ ਦੀ ਹੈ। ਉਸ ਤੋਂ ਬਾਅਦ ਅੱਜ ਫਿਰ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਗਏ, ਜਿੱਥੇ ਇਸ ਕਤਲ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੱਸਿਆ ਗਿਆ ਤੇ ਇਸ ਕਤਲ ਦੇ ਮਾਮਲੇ ਦੇ ਵਿੱਚ ਹੀ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਗਿਆ ਹੈ, ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ, ਜਿਹੜੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਨੇ। ਤਾਂ ਉਸ ਕਤਲ ਤੋਂ ਬਾਅਦ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਹੈ ਕਿ ਅਸੀਂ ਆਪਣਾ ਰਾਹ ਨਹੀਂ ਬਦਲਣਾ, ਤੁਸੀਂ ਲੱਚਰਤਾ ਫੈਲਾਣੀ ਛੱਡ ਦਿਓ, ਸਾਡੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈ। ਜੇਕਰ ਤੁਸੀਂ ਸਾਨੂੰ ਇਹ ਕਹੋਗੇ ਕਿ ਸਾਡੇ ਕੋਲੋਂ ਗਾਲਾਂ ਨਿਕਲ ਜਾਂਦੀਆਂ ਨੇ, ਸਾਡੇ ਕੋਲੋਂ ਗੰਦ ਪਾਇਆ ਜਾਂਦਾ ਹੈ, ਤਾਂ ਫਿਰ ਸਾਡੇ ਕੋਲੋਂ ਵੀ ਬੰਦਾ ਮਾਰਿਆ ਜਾਂਦਾ ਹੈ। ਇਹ ਗੱਲ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਹੀ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਕੋਈ ਗੰਦਾ ਕੰਟੈਂਟ ਪਾਊਗਾ ਤਾਂ ਮੇਰੇ ਸਿੰਘ, ਮੇਰੇ ਸਾਥੀ ਉਸਦੇ ਘਰੇ ਜਾਣਗੇ। ਪਹਿਲੀ ਵਾਰ ਉਸ ਨੂੰ ਸਮਝਾਇਆ ਜਾਵੇਗਾ, ਦੂਜੀ ਵਾਰ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਗੱਲ ਵੀ ਕਹੀ ਹੈ ਕਿ ਚਾਹੇ ਕੋਈ ਬੰਦਾ ਜਿੰਨੀ ਮਰਜ਼ੀ ਸਿਕਿਉਰਿਟੀ ਦੇ ਵਿੱਚ ਹੋਵੇ, ਜੇ ਉਹ ਗੰਦ ਪਾਉਣੋਂ ਨਹੀਂ ਹਟਦਾ ਤਾਂ ਫਿਰ ਸਾਡੇ ਵੱਲੋਂ ਪਟਾਕੇ ਨੇ ਜਿਹੜੇ ਉਹ ਪਾਏ ਜਾਣਗੇ। ਸਿੱਧੇ ਸ਼ਬਦਾਂ ਦੇ ਵਿੱਚ ਦੀਪਿਕਾ ਲੁਤਰਾ ਨੂੰ ਵਾਰਨਿੰਗ, ਚੇਤਾਵਨੀ ਹੈ ਜਿਹੜੀ ਉਹ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਦੀਪਿਕਾ ਲੁਥਰਾ ਦੇ ਨਾਲ ਇੱਕ ਇੰਟਰਵਿਊ, ਇੱਕ ਵੀਡੀਓ ਜਿਹੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਾਹਮਣੇ ਵੀ ਆਈ ਸੀ, ਜਿੱਥੇ ਦੀਪਿਕਾ ਲੁਥਰਾ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਮਝਾਇਆ ਵੀ ਸੀ ਕਿ ਤੂੰ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਦਾ ਕੰਟੈਂਟ ਪਾ ਰਹੀ ਆਂ, ਡਬਲ ਮੀਨਿੰਗ ਗੱਲਾਂ ਕਰ ਰਹੀ ਆਂ, ਉਸ ਨੂੰ ਬੰਦ ਕਰ ਦੇ। ਵਿੱਚ ਫਿਰ ਕਈ ਬੰਦਿਆਂ ਨੇ ਪੈ ਕੇ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ ਸੀ। ਇਸ ਗੱਲ ਦਾ ਜ਼ਿਕਰ ਬਕਾਇਦਾ ਇਸ ਵੀਡੀਓ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤਾ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਹੈ ਕਿ ਇਹ ਵੀਡੀਓ ਮੇਰੀ ਲਾਸਟ ਹੈ, ਲਾਸਟ ਉਸ ਨੂੰ ਵਾਰਨਿੰਗ ਹੈ। ਇਹ ਜਿਹੜੀ ਪਾਰਕਿੰਗ ਦੇ ਵਿੱਚੋਂ ਲਾਸ਼ ਮਿਲੀ ਆ, ਪਾਰਕਿੰਗ ਇਕੱਲੀ ਬਠਿੰਡੇ ਦੇ ਵਿੱਚ ਨਹੀਂ, ਸਗੋਂ ਹੋਰ ਵੀ ਸ਼ਹਿਰਾਂ ਦੇ ਵਿੱਚ ਨੇ। ਇਹ ਵੀ ਜ਼ਰੂਰੀ ਨਹੀਂ ਕਿ ਲਾਸ਼ ਕਿਸੇ ਦੀ ਮਿਲੇ ਜਾਂ ਫਿਰ ਨਾ ਮਿਲੇ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀਡੀਓ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੇਕਰ ਕੋਈ ਗੰਦ ਪਾਉਣੋਂ ਨਾ ਹਟਿਆ, ਜਿੰਨੀ ਵੀ ਉਸ ਨੂੰ YouTube ਤੋਂ ਕਮਾਈ ਹੁੰਦੀ ਹੈ, Instagram ਤੋਂ ਕਮਾਈ ਹੁੰਦੀ ਹੈ, ਤਾਂ ਉਸ ਤੋਂ ਵੱਧ ਪੈਸੇ ਉਸਦੇ ਘਰਦਿਆਂ ਨੂੰ ਫੜ ਕੇ ਉਸਦੇ ਇਲਾਜ ਦੇ ਉੱਪਰ ਲਾਉਣੇ ਪੈਣਗੇ। ਅਸੀਂ ਇੰਨਾ ਜ਼ਿਆਦਾ ਉਸਦਾ ਬੁਰਾ ਹਾਲ ਕਰਾਂਗੇ। ਇਹ ਸਿੱਧੇ ਸ਼ਬਦਾਂ ਦੇ ਵਿੱਚ ਜਿਹੜੇ ਗਲਤ content, vulgar content social media ਦੇ ਉੱਪਰ ਅਪਲੋਡ ਕਰਦੇ ਨੇ, ਉਹਨਾਂ ਨੂੰ ਵਾਰਨਿੰਗ ਸਾਫ਼ ਸ਼ਬਦਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਦਿੱਤੀ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਗੱਲ ਵੀ ਕਹੀ ਹੈ ਕਿ ਜੇਕਰ ਸਾਨੂੰ ਕੋਈ ਕਹਿੰਦਾ ਕਿ ਅਸੀਂ ਆਪਣਾ ਰਾਹ ਨਹੀਂ ਬਦਲ ਸਕਦੇ, ਤਾਂ ਅੰਮ੍ਰਿਤਪਾਲ ਸਿੰਘ ਕਹਿੰਦਾ ਕਿ ਅਸੀਂ ਵੀ ਆਪਣਾ ਰਾਹ ਕਿਉਂ ਬਦਲੀਏ, ਕਿਉਂਕਿ ਸਾਡੇ ਨਿਆਣਿਆਂ ਕੋਲ ਵੀ ਫੋਨ ਨੇ ਜਿਹੜੇ ਉਹ ਜਾਂਦੇ ਨੇ, ਸੋਸ਼ਲ ਮੀਡੀਆ ਦੇਖਦੇ ਨੇ ਤੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਗੰਦ ਉਹਨਾਂ ਦੇ ਉੱਪਰ ਗਲਤ ਪ੍ਰਭਾਵ ਪਾਉਂਦਾ ਹੈ। ਤੇ ਅਪੀਲ ਵੀ ਕੀਤੀ ਗਈ ਕਿ ਜਿਹੜਾ ਵਲਗਰ ਕੰਟੈਂਟ ਪਾਇਆ ਜਾਂਦਾ ਉਸ ਨੂੰ ਬੰਦ ਕੀਤਾ ਜਾਵੇ। ਤੇ ਕਹਿ ਸਕਦੇ ਹਾਂ ਕਿ ਚੇਤਾਵਨੀ ਆ ਜਿਹੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇਹਨਾਂ ਵਲਗਰ ਕੰਟੈਂਟ ਪਾਉਣ ਵਾਲੇ ਬਲੌਗਰਾਂ ਨੂੰ ਦਿੱਤੀ ਗਈ ਹੈ ਕਿ ਹਸ਼ਰ ਆ ਜਿਹੜਾ ਉਹ ਮਾੜਾ ਹੋਵੇਗਾ।